ਜੇਕਰ ਤੁਸੀਂ ਵੀ ਇਨੀ ਦਿਨੀ ਪੈਟਰੋਲ ਪੰਪ ਤੇ ਤੇਲ ਪਵਾਉਣ ਲਈ ਕਰਦੇ ਹੋ ਬਹਿਸ ਤਾਂ ਥੋੜਾ ਸਾਵਧਾਨ ਹੋ ਜਾਓ। ਦੇਖਿਓ ਕਿਤੇ ਜਿਹੜਾ ਕੁਝ ਆ ਨੌਜਵਾਨ ਦੇ ਨਾਲ ਹੋ ਗਿਆ ਤੁਹਾਡੇ ਨਾਲ ਨਾ ਹੋ ਜਾਵੇ। ਅੱਕੇ ਹੋਏ ਪੈਟਰੋਲ ਪੰਪ ਦੇ ਮਾਲਕ ਹੁਣ ਬੰਦੂਕਾਂ ਚੱਕੀ ਫਿਰਦੇ ਨੇ। ਦੇਖਿਓ ਕਿਤੇ ਬਹਿਸ ਕਰਨ ਵੇਲੇ ਤੁਸੀਂ ਗੋਲੀ ਦਾ ਸ਼ਿਕਾਰ ਨਾ ਹੋ ਜਾਇਓ। ਇਹ ਅਸੀਂ ਨਹੀਂ ਕਹਿੰਦੇ, ਪੈਟਰੋਲ ਪੰਪ ਤੇ ਲੱਗੀਆਂ ਤਸਵੀਰਾਂ ਮੂੰਹੋਂ ਬੋਲਦੀਆਂ ਨੇ। ਕੀ ਸੀ ਪੂਰਾ ਮਾਮਲਾ, ਪਾਵਾਂਗੇ ਚਾਨਣਾ, ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ। ਘਟਨਾ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਔਲਖ ਦੀ ਹੈ, ਜਿੱਥੇ ਫਰੀਦ ਕਿਸਾਨ ਸੇਵਾ ਕੇਂਦਰ ਪੈਟਰੋਲ ਪੰਪ ਤੇ ਪੈਟਰੋਲ ਪਵਾਉਣ ਆਏ ਨੌਜਵਾਨਾਂ ਦੀ ਕਿਸੇ ਗੱਲ ਨੂੰ ਲੈ ਕੇ ਪੈਟਰੋਲ ਪੰਪ ਦੇ ਮਾਲਕ ਨਾਲ ਬਹਿਸ ਹੋ ਗਈ। ਮਾਮਲਾ ਇੰਨਾ ਵੱਧ ਗਿਆ ਕਿ ਪੰਪ ਦੇ ਮਾਲਕ ਨੇ ਲਾਇਸੈਂਸੀ ਬੱਤੀ ਬੋਰ ਰਿਵਾਲਵਰ ਨਾਲ ਫਾਇਰ ਕਰ ਦਿੱਤੇ, ਜਿਸ ਨਾਲ ਅਮਰਿੰਦਰ ਸਿੰਘ ਨਾਮ ਦੇ ਨੌਜਵਾਨ ਦੇ ਲੱਤ ਤੇ ਗੋਲੀ ਵੱਜੀ ਅਤੇ ਉਸ ਨੂੰ ਇਲਾਜ ਲਈ ਫਰੀਦਕੋਟ ਦੇ ਜੀਜੀਐਸ ਮੈਡੀਕਲ ਹਸਪਤਾਲ ਭਰਤੀ ਕਰਵਾਇਆ ਗਿਆ। ਉੱਥੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ।
ਮੇਰਾ ਬੇਟਾ ਤੇ ਇਹਨਾਂ ਦੇ ਪੈਟਰੋਲ ਲੈਣ ਗਏ ਆ ਜੀ। ਉਹ ਰੇਟ ਪਿੱਛੇ ਕੋਈ ਉਹਨਾਂ ਦੀ ਕਿ- ਕਿਹੜੀ ਗੱਲ ਪਿੱਛੋਂ ਬਹਿਸ ਹੋਈ। ਉਹਨੇ ਮੈਨੂੰ ਫੋਨ ਲਾਇਆ, ਕਹਿੰਦਾ ਡੈਡੀ ਇਹ ਤੇਲ ਨਹੀਂ ਦਿੰਦਾ। ਮੈਂ ਕਿਹਾ ਮੇਰੇ ਨਾਲ ਗੱਲ ਕਰਾ। ਉਹਨੇ ਫੋਨ ਲਾ ਕੇ ਹੋਲਡ ਫੋਨ ਆ, ਕਹਿੰਦਾ ਮੈਂ ਡੈਡੀ ਮਾਲਕ ਨਾਲ, ਮੈਂ ਕਿਹਾ ਉਹ ਅੰਦਰ ਹੋਊਗਾ, ਗੱਲ ਕਰਾਓ।
ਹੂੰ
ਉਹ ਕਹਿੰਦਾ ਮੈਂ ਇੱਕ ਮਿੰਟ ਡੈਡੀ ਹੋਲਡ ਹੀ ਰੱਖੀ ਫੋਨ। ਸਾਢੇ ਪੰਜ ਵਜੇ ਹੀ ਫੋਨ ਲਾਇਆ ਉਹਨੇ ਮੈਨੂੰ ਤੇ ਇਹ ਮੈਂ ਕਿਹਾ ਤੂੰ ਗੱਲ ਕਰਾ ਉਹਦੇ ਨਾਲ ਜਾ ਕੇ। ਬਿੰਦੂ, ਉਹਦਾ ਕੱਚਾ ਨਾਮ ਬਿੰਦੂ ਆ, ਪੰਪ ਮਾਲਕ ਆ ਜਿਹੜਾ ਬੰਦਾ।
ਹੂੰ
ਉਹਨੇ ਜਦੋਂ ਉਹਨੇ ਫੋਨ ਲੈ ਕੇ ਉਹਦੇ ਅੰਦਰ ਵੱਲ ਨੂੰ ਜਾਣ ਲੱਗਾ, ਉਦੋਂ ਛੋਰ ਨੇ ਚੀਕ ਮਾਰੀ, ਕਹਿੰਦਾ ਡੈਡੀ ਉਹ ਮਿੰਦਰ ਦੇ ਉਹਨੇ ਲੱਤ 'ਚ ਗੋਲੀ ਮਾਰਤੀ। ਮੈਂ ਕਿਹਾ ਭੱਜ ਕੇ ਜਾ ਕੇ ਤੂੰ ਉਹਨੂੰ ਕਹਿ ਵੀ ਅਸੀਂ ਘਣੀਆਂ ਵਾਲੋਂ ਹੈਗੇ ਆ, ਵੀ ਅੱਗੇ ਵੀ ਤੇਲ ਲੈ ਕੇ ਜਾਂਦੇ ਆ, ਮੈਂ ਬਲਜੀਤ ਦਾ ਮੁੰਡਾ। ਮੈਂ ਕਿਹਾ ਉਹਨੂੰ ਦੱਸ, ਉਹ ਤੈਨੂੰ ਤੁਹਾਨੂੰ ਨਹੀਂ ਜਾਣਦਾ ਹੋਣਾ। ਉਹਨੇ ਇੰਨੇ ਨੂੰ ਇਹਦੋਂ ਵੀ ਫੋਨ ਵੀ ਖੋਹ ਲਏ ਇਹਨਾਂ ਦੇ, ਦੋ ਮੁੰਡਿਆਂ ਤੋਂ ਕੋਲੇ ਮੋਬਾਇਲ ਸੀ, ਫੋਨ ਵੀ ਖੋਹ ਲਏ ਅਤੇ ਇਹਨਾਂ ਨੂੰ ਕੁੱਟਿਆ ਮਾਰਿਆ ਬਹੁਤ। ਇਹਨਾਂ ਦੇ ਪਿਸਤਲਾਂ ਮੁੱਠੇ ਵੀ ਮਾਰੇ, ਪੰਜ ਫਾਇਰ ਕੀਤੇ ਇਹਨਾਂ ਦੇ, ਕੋਈ ਕੰਨ ਫੂਲ ਦੀ, ਕੋਈ ਕਿਤੋਂ ਦੀ ਕੱਢੇ ਇਹਨਾਂ ਨੇ। ਇਹਨਾਂ ਨੂੰ ਜਾਨੋਂ ਮਾਰਨ ਦੀ ਉਹਨੇ ਕੋਈ ਕਸਰ ਨਹੀਂ ਛੱਡੀ।
ਹੂੰ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਇਨਸਾਫ ਸਾਨੂੰ ਦਿੱਤਾ ਜਾਵੇ ਜੀ। ਸਾਡਾ ਬੱਚਾ ਵਜੋਂ ਰੱਤਾ ਹੋ ਗਿਆ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨਾਂ 'ਤੇ ਪਰਚਾ ਦਰਜ ਹੋਣਾ ਚਾਹੀਦਾ ਜੀ, ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ ਉਹਨਾਂ 'ਤੇ। ਉਹਨਾਂ ਨੇ ਮਾਰਨ ਦੀ ਕੋਈ ਕਸਰ ਨਹੀਂ ਛੱਡੀ ਜੀ।
ਸਿੰਘ ਹੈ ਮੇਰਾ ਨਾਮ।
ਹਾਂ ਬਾਈ ਜੀ, ਕੀ ਗੱਲ ਹੋਈ ਹੈ ਲੜਕੇ ਤੁਹਾਡੇ ਨਾਲ?
ਬਾਈ ਜੀ, ਸਾਡੇ ਅਸੀਂ ਕੱਲ੍ਹ ਨੂੰ ਸਪਰੇਅ ਕਰਨੀ ਸੀ ਭੂੰਡਾਂ ਨਾਲ, ਤੇਲ ਦੀ ਸ਼ਾਰਟ ਚੱਲੀ ਨਹੀਂ ਮਿਲਦਾ ਨਹੀਂ ਸਾਨੂੰ। ਅਸੀਂ ਪੰਪ ਹੋਰ ਤੋਂ ਲੈ ਕੇ ਆਉਂਦੇ ਸੀ ਅਤੇ ਅਸੀਂ ਉੱਥੇ ਜਾਣ 'ਤੇ ਜਦੋਂ ਗਏ, ਇਹ ਮੁੰਡੇ ਦਾ ਮੁੰਡਾ ਪੜ੍ਹਦਾ ਸੀਗਾ ਜਿਹਦਾ ਪੰਪ ਸੀਗਾ, ਅਤੇ ਉਹ ਤੋਂ ਬਾਅਦ ਉਹਨਾਂ ਨੇ ਇਹਨਾਂ ਮੁੰਡਿਆਂ ਨੂੰ ਰੇਟ ਰੂਟ ਵੱਧ ਲਾਉਂਦੇ ਸੀਗੇ ਅਤੇ ਮੁੰਡਿਆਂ ਨੇ ਕਿਹਾ ਵੀ ਇਸ ਤਾਂ ਆਹ ਤਾਂ ਰੇਟ ਹੀ ਨਹੀਂ ਗਾ, ਤੁਸੀਂ ਕਾਹਤੋਂ ਲਾਉਣੇ? ਉਹਦੇ ਪਾਉਣਾ ਪਾ ਲਓ, ਨਹੀਂ ਤਾਂ ਨਹੀਂ ਸੀ। ਜਿਹੜਾ ਕਰਿੰਦਾ ਸੀਗਾ ਉਹ ਬਹਿਸ ਖੜੋਤਾ ਵਾ ਵਾ ਬਹਿਸਣ ਦੇ ਨਾਲ ਹੀ ਮੁੜ ਕੇ ਇਹ ਇਹ ਸ਼ੋਰਾਂ ਨਾਲ ਹੱਥੋਂ ਪਾਈ ਹੋ ਗਏ ਅਤੇ ਸ਼ੋਰਾਂ ਨੇ ਐਵੇਂ ਕਿ ਸ਼ੋਰ ਵੀ ਨਾਲ ਲੜੇ ਆ, ਉਹਨਾਂ ਨਾਲ ਹੱਥੋਂ ਪਾਈ ਹੋਏ ਆ, ਇਹ ਕਿ ਨਹੀਂ ਲੜੇ ਗਏ। ਅਤੇ ਉਹਦੇ ਬਾਅਦ 'ਚ ਜਦੋਂ ਆਇਆ ਇਹਨਾਂ ਦਾ ਮਾਲਕ ਆਇਆ, ਉਹਨੇ ਆ ਕੇ ਫੈਰ ਮਾਰਨ ਲੱਗ ਗਿਆ, ਤਿੰਨ ਚਾਰ ਕੱਢੇ, ਇੱਕ ਮੁੰਡੇ ਦੇ ਲੱਤ ਵਿੱਚ ਮਾਰਿਆ। ਸਾਡਾ ਤਾਂ ਇਹਨਾਂ ਨੇ ਚਿਰਾਗ ਮਿਟਾ ਦੇਣਾ ਕਿ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ, ਉਹ ਅੱਗੇ ਵੀ ਕ੍ਰਾਈਮਾਂ ਦੇ ਵਿੱਚ ਆਇਆ, ਉਹਦੇ 'ਤੇ ਦੋ ਤਿੰਨ ਪਰਚੇ ਅੱਗੇ ਵੀ ਹੈਗੇ ਆ। ਉੱਥੋਂ ਦਾ ਸੁਖਵਿੰਦਰ ਸਿੰਘ ਸਰਪੰਚ ਮਾਰੇਗਾ, ਉਹਦੇ ਵਿੱਚ ਵੀ ਉਹਦਾ ਹੱਥ ਆ ਅਤੇ ਉਹਨੇ ਇੱਕ ਹੋਰ ਵੀ ਕਤਲ ਕੀਤਾ, ਉਹਦੇ ਵਿੱਚ ਜੇਲ੍ਹ ਕੱਟ ਕੇ ਆਇਆ। ਉਹ ਬੰਦੇ ਨੇ ਸਾਨੂੰ ਜਮਾਂ ਮਾਰ ਦੇਣਾ ਸੀਗਾ।
ਬਈ ਜਿਹੜੇ ਮੁੰਡੇ ਗਏ ਸੀਗੇ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ, ਤੁਹਾਡੇ ਬੱਚੇ ਦੇ ਨਾਲ ਕਿੰਨੇ ਜਣੇ ਸੀ ਇਸ?
ਇਹ ਮੁੰਡੇ ਤਿੰਨ ਜਣੇ ਸੀਗੇ।
ਅੱਛਾ, ਗੋਲੀ ਵੱਜੀ ਕਿੱਥੇ ਬੱਚੇ ਦੇ?
ਮੁੰਡੇ ਦੀ ਲੱਤ 'ਚ ਵੱਜੀ।
ਹੁਣ ਕਿਵੇਂ ਕੰਡੀਸ਼ਨ ਕਿਵੇਂ ਹੁੰਦੀ?
ਉਹਦੇ ਸਿਰ 'ਚ ਵੀ ਸੱਟ,
ਕੰਡੀਸ਼ਨ ਤਾਂ ਹੁਣ ਜੀ ਪਤਾ ਲੱਗੂਗਾ। ਹੁਣ ਸ਼ਹਿਰ ਦੇ ਵਿੱਚ ਉਹ ਮੁੜ ਕੇ ਜੋ ਡਿੱਗ ਪਿਆ ਉਹ ਉਤੋਂ ਉਹਦੇ ਵਿੱਚ ਪਾਈਪਾਂ ਮਾਰਨ ਲੱਗ ਗਿਆ ਅਤੇ ਪਿਸਤੌਲ ਦੇ ਮਾਰਨ ਲੱਗ ਗਿਆ ਅਤੇ ਸਿਰ ਦੇ ਵਿੱਚ ਜ਼ਖਮ ਜ਼ਖਮ ਹੈਗੇ ਆ ਜੇ ਦੂਜੇ ਇੱਕ ਮੁੰਡੇ ਦੇ ਹੋਰ ਦੇ ਮਾਰਿਆ ਉਹਦੇ।
ਮੁੱਠੇ ਮਾਰੇ ਜੀ,
ਕੀ ਮੰਗ ਕਰ ਰਹੇ ਹੋ?
ਅਸੀਂ ਤਾਂ ਕਹਿੰਦੇ ਵੀ ਇਨਸਾਫ ਮਿਲਣਾ ਚਾਹੀਦਾ। ਜੇ ਅਸੀਂ ਜੇ ਹੁਣ ਵੀਡੀਓ ਵੇਖੀ ਆ ਉਹਨਾਂ ਨੇ ਅਤੇ ਜੇ ਉਹ ਵੀਡੀਓ ਦੇ ਵਿੱਚ ਤਾਂ ਇਹ ਹੱਥੋਂ ਪਾਈ ਹੈਗੀ, ਚੱਲ ਠੀਕ ਹੈ ਅਸੀਂ ਕਹਿੰਦੇ ਹਾਂ, ਪਰ ਜੇ ਉਹ ਕਹਿੰਦੇ ਵੀ ਸਾਡਾ ਅਸੀਂ ਪੰਜਾਹ ਕਿੱਲਿਆਂ ਦੀ ਵਾਹੀ ਕਰਦੇ ਹਾਂ, ਠੇਕੇ 'ਤੇ ਲੈ ਕੇ ਕਰਦੇ ਹਾਂ, ਜਵਾਕਾਂ ਦਾ ਮਿੰਟ ਦਾ ਵੇਲ ਨਹੀਂ ਲੱਗਦਾ। ਤਿੰਨ ਚਾਰ ਜਣੇ ਕਿ ਜਾਣੀ ਕਿ ਸਾਡੇ ਜਿਹਨੇ ਵੀ ਜਵਾਕ ਗਰੁੱਪ 'ਚ ਆ, ਉਹ ਆਪਦੇ ਖੇਤੋਂ ਬਾਹਰ ਨਹੀਂ ਜਾਂਦੇ ਗੇ, ਘਰੇ ਰਹਿੰਦੇ ਆ। ਅਤੇ ਇਹਦੇ ਕਰਕੇ ਹੁਣ ਜੇ ਕ੍ਰਾਈਮ ਕੀਤਾ ਤਾਂ ਸਾਨੂੰ ਪਤਾ ਲੱਗੇ। ਅਸੀਂ ਕੋਈ ਆਪਦੀ ਨਹੀਂ ਜ਼ਮੀਨ ਸਾਡੀ, ਇਹ ਠੇਕੇ 'ਤੇ ਲੈ ਕੇ ਕਰਦੇ ਆ, ਸਾਨੂੰ ਠੇਕੇ 'ਤੇ ਲੈ ਕੇ ਵੀ ਨਹੀਂ ਕਰਨ ਦੇ।
ਜੇ ਜਿਹੜੇ ਇਹਨਾਂ ਦੇ ਨਾਲ ਦੇ ਸਾਥੀ ਸੀ ਦੋ ਮੁੰਡੇ, ਉਹਨਾਂ ਦੇ ਕਿਵੇਂ, ਉਹਨਾਂ ਨੂੰ ਵੀ ਕੁੱਟਿਆ ਜਾਂਦਾ ਹੈ?
ਉਹਦੇ ਇੱਕ ਦੇ ਤਾਂ ਵੱਜਿਆ ਇੱਥੇ ਸੱਟ ਵੱਜੀ ਹੈ ਅਤੇ ਇੱਕ ਦੇ ਸਿਰ 'ਚ ਵੱਜੀ ਹੈ, ਜਦੋਂ ਉਹਦੇ ਪਿਸਤੌਲ ਮਾਰਿਆ ਉਹਨਾਂ ਦੇ ਫੈਰ ਕੋਲ ਦੀ ਲੰਘਿਆ, ਜੇਕਰ ਕੁਦਰਤੀ ਉਹਨਾਂ ਦੇ ਵੀ ਵੱਜ ਸਕਦੇ ਹੈਗੇ।
ਅੱਛਾ।
ਪੰਜ ਫਾਇਰ ਕੀਤੇ ਜੀ।
ਇਹ ਇਹ ਨਹੀਂ ਗੱਲ, ਉਹ ਇੱਕ ਤਾਂ ਮੁੰਡਾ ਇਹਦਾ ਹੀ ਹੈ, ਇਹਨਾਂ ਨੇ ਵੀ ਸਪਰੇਅ ਕਰਨ ਨੂੰ ਕਰਨੀ ਆ।
ਇਸ ਮੌਕੇ ਗੱਲਬਾਤ ਕਰਦਿਆਂ ਤਫਤੀਸ਼ੀ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਪੈਟਰੋਲ ਪੰਪ ਤੇ ਗੋਲੀ ਚੱਲੀ ਆ। ਉਹਨਾਂ ਕਿਹਾ ਕਿ ਜ਼ਖਮੀ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਵਾਲੇ ਤੋਂ ਮੁੰਡੇ ਤਿੰਨ ਜਣੇ ਮੋਟਰਸਾਈਕਲ ਤੇ ਪੰਪ ਤੇ ਤੇਲ ਲੈਣ ਆਏ ਸੀ। ਜਦੋਂ ਤੇਲ ਪਾਉਣ ਲੱਗੇ ਬੋਤਲਾਂ 'ਚ ਤੇ ਉਹਨਾਂ ਨੇ ਪੰਪ ਵਾਲਿਆਂ ਨੇ ਪਾਇਆ ਨਹੀਂ, ਮੋਹਣਾ ਕਰਤਾ। ਉਹ ਕਹਿੰਦੇ ਦੂਸਰਿਆਂ ਨੂੰ ਕਿਉਂ ਪਾ ਰਹੇ ਆ ਫਿਰ, ਜਾਂ ਇਹਨਾਂ ਨੂੰ ਵੀ ਨਾ ਪਾਓ। ਇਸ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ। ਤਕਰਾਰ ਹੋਇਆ ਤਾਂ ਇਹਨਾਂ ਆਪਸ ਵਿੱਚ ਪੰਪ ਵਾਲੇ ਇਹਨਾਂ ਦੇ ਗਲ ਪੈ ਕੇ ਲੜ ਪਏ। ਉੱਥੇ ਪੰਪ ਵਾਲੇ ਨੇ ਫਿਰ ਆਪਦੇ ਰਿਵਾਲਵਰ ਨਾਲ ਇਹਦੇ ਫਾਇਰ ਕਰਤਾ, ਜੋ ਇਹਦੇ ਗੋਲੀ ਲੱਗੀ ਹੈ।
ਹੂੰ।
ਤੇ ਇਹਦਾ ਬਿਆਨ ਲਿਖ ਲਿਆ, ਜੋ ਬਣਦੀ ਹੈ ਉਹ ਕਾਰਵਾਈ ਕਰ ਰਹੇ ਆ।
ਕੋਈ ਰੇਟ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ?
ਰੇਟ ਨੂੰ ਲੈ ਕੇ ਕਹਿੰਦੇ ਆ ਵੀ ਇਹਨਾਂ ਨੇ ਬਿਆਨ 'ਚ ਇਹੀ ਲਿਖਾਇਆ ਵੀ ਉਹ ਸਾਡੇ ਤੋਂ ਵੱਧ ਰੇਟ ਮੰਗਦੇ ਸੀ।
ਹਾਂ
ਅਸੀਂ ਕਿਹਾ ਵੀ ਜੋ ਸਹੀ ਰੇਟ ਆ ਅਸੀਂ ਉਹ ਦੇਵਾਂਗੇ।
ਹਾਂ।
ਤੇ ਇਸ ਕਰਕੇ ਇਹਨਾਂ ਨੇ ਉਹਨਾਂ ਨੇ ਤੇਲ ਪਾਉਣ ਤੋਂ ਇਹਨਾਂ ਨੂੰ ਮਨਾ ਕੀਤਾ। ਇਹ ਕਹਿੰਦੇ ਫਿਰ ਜੇ ਸਾਨੂੰ ਨਹੀਂ ਪਾਉਣਾ ਅਸੀਂ ਦੂਜਿਆਂ ਨੂੰ ਵੀ ਨਹੀਂ ਪਾਉਣ ਦੇਣਾ। ਇਸ ਗੱਲ ਤੋਂ ਇਹਨਾਂ ਦੀ ਉੱਥੇ ਲੜਾਈ ਹੋਈ, ਪਰ ਉਹਨਾਂ ਨੇ ਲੜਨ ਤੋਂ ਬਾਅਦ ਉਹਨਾਂ ਨੇ ਪਿਸਟਲ ਨਾਲ ਫਾਇਰ ਕੀਤਾ, ਜੋ ਇਹਦੀ ਸੱਜੀ ਲੱਤ 'ਤੇ ਲੱਗਾ।
ਸਰ, ਇੱਕ ਸੀ ਜਿਹੜੀ ਸੀਸੀਟੀਵੀ ਇੱਕ ਸਾਹਮਣੇ ਆਈ ਹੈ, ਉਸ ਵਿੱਚ ਦੇਖਿਆ ਗਿਆ ਕਿ ਕੁਝ ਵਿਅਕਤੀ ਇੱਕ ਵਿਅਕਤੀ ਨੂੰ ਕੁੱਟਦੇ ਵੀ ਨਜ਼ਰ ਆਏ ਸੀਗੇ, ਮਾਰਕੁੱਟ ਵੀ ਕਰਦੇ ਆਏ ਸੀ। ਉਹ ਕਿੰਨਾਂ ਦੀ ਕੁੱਟਮਾਰ ਕਰ ਰਹੇ ਸੀ ਜੀ? ਤੇ
ਉਹ ਇਸੇ ਮੁੰਡੇ ਦੀ ਪਹਿਲਾਂ ਕੁੱਟਮਾਰ ਕਰ ਰਹੇ ਸੀ।
ਓਕੇ ਜੀ।
ਇਸੇ ਮੁੰਡੇ ਨੂੰ ਪਹਿਲਾਂ ਉਹਨੇ ਤਾਂ ਸੀਸੀਟੀਵੀ ਫੁਟੇਜ ਦੇਖੀ ਹੈ। ਪਹਿਲਾਂ ਜਦੋਂ ਇਹ ਤੇਲ ਤੋਂ ਖੜੇ ਖੜੇ ਤਕਰਾਰ ਹੁੰਦਾ ਹੈ, ਇਹਨੂੰ ਧੱਕਾ ਮਾਰ ਕੇ ਸਿੱਟਦੇ ਆ, ਆਪਸ ਵਿੱਚ ਹੱਥੋਂ ਪਾਈ ਹੁੰਦੇ ਆ, ਇਹ ਵੀ ਮਾਰਦਾ ਉਹ ਵੀ ਮਾਰਦਾ ਹੈ।
ਹੂੰ ਹੂੰ ਜੀ।
ਫਿਰ ਉਹ ਬਾਅਦ 'ਚ ਉਸ ਤੋਂ ਬਾਅਦ ਫਾਇਰ ਕਰਦਾ।
ਸਰ, ਕੋਈ ਰਾਉਂਡ ਅਪ ਵੀ ਕੀਤਾ ਇਸ ਮਾਮਲੇ ਵਿੱਚ ਕਿਸੇ ਨੂੰ?
ਨਹੀਂ, ਫਿਲਹਾਲ ਕੋਈ ਨਹੀਂ, ਪਰ
ਹੂੰ।
ਮੁਕੱਦਮਾ ਦਰਜ ਕਰ ਲਿਆ ਗਿਆ?
ਸਾਡੀ ਟੀਮ ਗਈ ਹੋਈ ਉੱਥੇ, ਮੁਕੱਦਮਾ ਦਰਜ ਕਰ ਰਹੇ ਹਾਂ, ਬਿਆਨ ਲਿਖਿਆ ਜੀ।
ਮੁਕੱਦਮਾ ਦਰਜ ਕਰ ਲਿਆ ਗਿਆ?
ਖੈਰ, ਟਰੱਕ ਆਪਰੇਟਰਾਂ ਦੀ ਹੜਤਾਲ ਨੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚਾਈ, ਉੱਥੇ ਪੈਟਰੋਲ ਪੰਪਾਂ ਤੇ ਵੀ ਮਾਹੌਲ ਖਰਾਬ ਹੀ ਦੇਖਣ ਨੂੰ ਮਿਲਿਆ। haqeeqat tv punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।